ਵਾਹਿਗੁਰੂ ਖਾਲਸਾ, ਵਾਹਿਗੁਰੂ। ਦਾਸ ਅਮਰੀਕ ਸਿੰਘ ਦੇਵਗਨ, Gurdwara General Secretary, Gurdwara Sikh Council, Doctor Sahib Singh Chairman। ਬੜੀ ਖੁਸ਼ੀ ਦੀ ਗੱਲ ਹੈ ਅੱਜ ਕਿ ਪੰਥ ਸਾਰਾ ਇਕੱਠਾ, ਜਥੇਬੰਦੀਆਂ ਇਕੱਠੀਆਂ ਹੋਈਆਂ। ਲੇਕਿਨ ਜਿਹੜੀ ਅੱਜ ਆਪਾਂ ਇੰਡੀਆ ਦੀ ਗੱਲ ਕਰਨ ਲੱਗੇ ਆ ਭਾਈ ਅਮਰੀਕ ਸਿੰਘ ਜੀ, ਉਹ ਇੰਨੀਆਂ ਸ਼ੈਤਾਨ ਸਰਕਾਰਾਂ ਆ ਬਾਦਲ, ਜਿਹੜੀਆਂ ਕਿ ਤੁਹਾਡੇ ਵਿੱਚ ਬੈਠ ਕੇ, ਤੁਹਾਡੇ 'ਚ ਬੰਦੇ ਪਾ ਕੇ ਉਹਨਾਂ ਨੇ ਮੁੜ ਕੇ ਪ੍ਰਧਾਨਗੀ ਲਈ ਅਹੁਦੇ ਲੈਣੇ ਆ। ਠੀਕ ਹੈ, ਬਹੁਤ ਵਧੀਆ ਗੱਲ ਕੀਤੀ ਤੁਸੀਂ। ਜਿਹੜੇ ਸੁਝਾਅ ਆ ਤੁਹਾਡੇ, ਜਿਹੜੇ ਉੱਥੇ ਦੇ ਜਥੇਦਾਰ ਆ, ਉਹਨਾਂ ਨੂੰ ਸਪੋਰਟ ਦੀ ਜ਼ਰੂਰ ਲੋੜ ਆ। ਪ੍ਰਧਾਨ ਸਾਹਿਬ ਨੇ ਗੱਲ ਕਹੀ ਆ, ਉਹ ਸਪੋਰਟ ਆਪਾਂ ਜ਼ਰੂਰੀ ਮਾਲੀ ਤੌਰ ਹਰ ਤਰ੍ਹਾਂ ਆਪਾਂ ਨੂੰ ਸਪੋਰਟ ਕਰਨੀ ਚਾਹੀਦੀ ਆ, ਲੇਕਿਨ ਉਹ ਸੀਮਿਤ ਕਿੱਥੇ ਤਾਈਂ ਆ, ਉਹਦੀ ਸੀਮਿਤ ਵੀ ਸਾਨੂੰ ਦੇਖਣਾ ਪੈਣਾ ਕਿ ਅਸੀਂ ਵਾਕਿਆ ਉਹਨਾਂ ਦੇ ਮਗਰ ਪਹਿਰਾ ਦੇਣਾ, ਕਿਉਂਕਿ ਜਿਹੜੀ ਬਾਦਲ ਸਰਕਾਰ ਚਾਲੀ ਸਾਲ ਤੋਂ ਸਾਨੂੰ ਗੁੰਮਰਾਹ ਕੀਤਾ ਸਿੱਖਾਂ ਨੂੰ, ਅਸੀਂ ਚਾਲੀ ਸਾਲ ਸਾਰੇ ਗੁੰਮਰਾਹ ਹੋਏ ਹਾਂ। ਅੱਜ ਸਾਡਾ ਪੂਰਾ ਸਟੈਂਡ ਲੈਣ ਦਾ ਫਰਜ਼ ਬਣਦਾ ਕਿ ਜੇ ਜਥੇਦਾਰ ਜੀ ਜੋ ਵੀ ਮਤਾ ਪਾਸ ਕਰਦੇ, ਉਹਨਾਂ ਦੇ ਨਾਲ ਖੜਨ ਦਾ, ਨਾ ਕਿ ਅਸੀਂ ਅੱਜ ਇੱਥੋਂ ਉੱਠ ਕੇ ਚਲੇ ਜਾਈਏ ਕਿ ਜਥੇਬੰਦੀਆਂ ਆਪੋ ਆਪਣੇ ਕੰਮ ਫੇਰ ਕਰੀਏ। ਸਾਨੂੰ ਇੱਕ ਨਿਸ਼ਾਨ ਥੱਲੇ ਆ ਕੇ ਇੱਕ ਗੱਲ ਕਰਨ ਦੀ ਲੋੜ ਆ। ਇੱਥੇ ਦਸ ਭੁੱਲਾਂ ਚੁੱਕਾਂ ਮਾਫ ਕਰਨੀ ਹੈ ਜੇ ਕੋਈ ਗਲਤ ਕਹੇਗਾ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।